ਸਤਿ ਸ਼੍ਰੀ ਅਕਾਲ ਜੀ ਨਾਮ ਮੇਰਾ ਪ੍ਰਵਿੰਦਰ ਸਿੰਘ ਹੈ ਜੀ ਛੋੜੇ ਰੋੜਕੇ ਦਾ ਮੈਂ ਰਹਿਣ ਵਾਲਾ ਜ਼ਿਲ੍ਹਾ ਪਾਂਡ ਲੰਦਰ ਹੈ ਜੀ ਪਰਿਵਾਰ ਦੇ ਵਿੱਚ ਮੇਰਾ ਡੈਡੀ ਆ ਮਾਤਾ ਆ ਜੀ ਮੇਤੂ ਇੱਕ ਛੋਟਾ ਆ ਭੈਣਾ ਮੇਰੀਆਂ ਭੈਣਾਂ ਆ ਜੀ ਕਮ ਮੈਂ ਉਧਰ ਲੱਗਾ ਸੀਗਾ ਜੀ ਪਹਿਲਾਂ ਪੱਠੇ ਪੋਣ ਉਥੇ ਮੇਰੀ ਬਾਹ ਕੱਟ ਹੋ ਗਿਆ ਜੀ 3 ਸਾਲ ਹੋ ਗਿਆ ਜੀ ਇਹ ਮਸ਼ੀਨ ਚੱਗੇ ਸੀਗੀ ਪੱਠੇ ਕੋਦਰਦੇ ਉਦੋਂ ਬਾਅਦ ਮੁਸ਼ਕਲ ਤਾਂ ਬਹੁਤ ਆਈ ਆ ਜੀ ਕੰਮ ਨੂੰ ਲੱਗਣਾ ਉਹ ਦਰਦ ਪੈਣ ਆਪਣਾ ਬਾਹ ਦੇ ਪੈ ਜੀ ਫੇਰ ਮੈਂ ਕੰਮ ਛੱਡ ਦਿੱਤਾ ਸੀਗਾ ਵਿੱਚ ਫੇਰ ਮੈਂ ਔਖਾ ਹੋਣ ਲੱਗ ਪਿਆ ਮੈਂ ਫੇਰ ਆਪਣੇ ਆਪ ਨੂੰ ਘੂਰੀ ਜਾਣਾ ਫੇਰ ਮੈਂ ਸੋਚਿਆ ਮਨਾਂ ਇਦਾਂ ਨਹੀਂ ਕੰਮ ਨਹੀਂ ਕੰਮ ਕਰਨਾ ਪੈਣਾ ਕੋਈ ਨਾ ਕੋਈ ਫੇਰ ਮੇਰੀ ਖਾਲਸਾ ਢਾਲਿਆਂ ਨੇ ਗੱਲ ਕੀਤੀ ਹੋਈ ਸੀ ਉਹਨਾਂ ਨਾਲ ਮੇਰੀ ਮਦਦ ਕੀਤੀ ਹੁਣੀ ਜੀ ਪਸ਼ੂ ਲੈ ਕੇ ਦਿੱਤਾ ਵੀ ਨਹੀਂ ਮੈਨੂੰ ਫੇਰ ਪਸ਼ੂ 1 ਲੱਖ ਰੁਪਏ 40 ਰੋਜੋ 7 ਕਿਲੋ ਸੀਗਾ ਜੀ ਜਿੱਦਣ ਆਈ ਆ ਹੱਲੇ ਵੀ ਉੰਨਾ ਕਈ ਆ ਵਿੱਚ ਬਿਮਾਰ ਹੋ ਗਈ ਸੀਗੀ ਇਹ ਜੀ ਹਾਂਜੀ ਇਲਾਜ ਲਈ ਇਹਦਾ ਕਰਾਇਆ ਜੀ ਫਾਕ ਦਾ ਪਿਆ ਜੀ ਦੁੱਧ ਪਾਲੀ ਦਾ ਆ ਆਪਣਾ ਘਰ ਦਾ ਮਾੜਾ ਮੋੜਾ ਖਾਚਾ ਤੁਰਿਆ ਆ ਜੀ ਦੁੱਧ 70 ਰੁਪਏ ਕਿਲੋ ਆਈ ਆਪਣਾ ਪਿੰਡਾ ਡੈਰੀ ਪਾਈ ਦਾ ਆ ਉਹਨਾਂ ਦਾ ਸ਼ੁਕਰੀਆ ਕਰਦੇ ਆ ਜੀ ਅਸੀਂ ਤਾਂ ਸਾਡੀ ਉਹ ਨਹੀਂ ਸਹਾਤਾ ਕੀਤੀ ਉਸ ਟਾਈਮ ਉਸ ਟਾਈਮ ਨਾ ਆਏ ਵੀ ਸਹਾਤਾ ਕਰਦੇ ਪਤਾ ਨਹੀਂ ਕੀ ਹੋਣਾ ਸੀਗਾ ਇਹ ਨਹੀਂ ਜਿਹੜੀ ਸਹਾਤਾ ਕੀਤੀ ਬਹੁਤ ਵਧੀਆ ਕੀਤੀ ਜੀ ਧੰਨਵਾਦ ਜੀ